ਵਾਲੀਆ ਵਾ ਖੇਡ ਕਬੱਡੀ ਦਾ ਅਣਥੱਕ ਯੋਧਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ, ਪਰ ਦੂਜੇ ਪਾਸੇ ਇੱਕ ਖੜਾ ਮੇਰੇ ਵੀਰੋ, ਚਾਰਾਂ ਦੇ ਵਿੱਚੋਂ ਮੁਕਾਬਲਾ ਪੇਲੂ ਖੜਾ। ਆਓ ਬੱਲੇ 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 ਮੀਰਪੁਰੀਆ ਇੱਕ ਮੈਂ, ਇੱਕ ਪਾਸੇ ਮਹਿਮਦ ਵਾਲੀਆ ਜੋਤਾ ਤੇ ਦੂਜੇ ਪਾਸੇ ਇੱਕ ਮੀਰਪੁਰੀਆ ਨੰਬਰ ਰੇਡਰ ਦਾ। ਆਓ ਇੰਦਰਜੀਤ ਸਿੰਘ ਬਣੀ ਸਮਾਣੇ ਵਾਲਾ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ।
ਲਓ ਕਹਿੰਦੇ ਇੰਦਰਜੀਤ ਬਣੀ ਆ ਸਮਾਣੇ ਦੀ ਧਰਤੀ ਦਾ ਮੇਰੇ ਵੀ ਉਹ ਵੱਡਾ ਮੱਲ ਹੈ। ਗੱਜ ਚੌੜੀ ਛਾਤੀ, ਥੱਬੇ ਥੱਬੇ ਦੇ ਪੱਟ। ਇੱਕ ਬੰਨੇ ਗਿੰਨੀ ਹੈ ਮਹਿਮਦਵਾਲ ਦੀ ਧਰਤੀ ਦਾ ਔਰ ਦੂਸਰੇ ਬੰਨੇ ਲਵਲੀ ਹੈ। ਆਹ ਦੇਖੋ ਸਮੇਂ ਸਨੀ ਆਦਮਵਾਲ ਔਰ ਗੁਆਂਢੀ ਪਿੰਡ ਮੇਰੇ ਵੀ ਉਸ ਸਮੇਂ ਕੋਸ਼ਿਸ਼ ਕਰਦਾ ਕੈਨੇਡਾ ਦੇ ਐਨ ਕਹਿੰਦੇ ਸਰੀ ਸ਼ਹਿਰ ਤੋਂ ਖੇਡਣ ਲਈ ਪੁੱਜਾ। ਆ ਐਕਸ਼ਨ ਬੁਆਇਆ ਇਹ ਦਬੁਰਜੀ ਵਾਲਾ ਦੀਪ ਆ ਉਹ ਸੰਧੂਆ।
ਇਹ ਅੰਬਰਸਰੀਆ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ, ਪਰ ਦੂਜੇ ਪਾਸੇ ਚਾਰ ਹੈ, ਚਾਰਾਂ ਦੇ ਵਿੱਚੋਂ ਮੁਕਾਬਲਾ ਅਮਰਤ ਨਾਲ ਹੋਣਾ ਹੈ। ਆਓ ਵੇਖਾਂਗੇ, ਆਓ ਵੇਖਾਂਗੇ, ਮੁਕਾਬਲਾ ਏਕਮ ਏਕਮ ਨਾਲ ਹੋਣਾ। ਆ ਇਹ ਕਹਿੰਦੇ ਅਰਸ਼ ਦਾ ਵੀਰ ਅਮਰਤ ਬਰਸਾਲਪੁਰੀਆ। ਆਓ ਦਬੁਰਜੀ ਵਾਲਾ ਦਬਦਾ ਕਿੱਥੇ ਹੈ, ਨੰਬਰ ਰੇਡਰ ਦਾ। ਆ ਕੀਤੂ ਆ ਕਹਿੰਦੇ ਬੁੱਢਣਪੁਰੀਆ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧ ਚੁੱਕਿਆ ਹੈ। ਮਹਿਮਦ ਵਾਲੀਆ ਗਿੰਨੀ ਇੱਕ ਪਾਸੇ ਹੈ, ਸਦੀ ਆਦਮਪਾਲ ਦੀ ਧਰਤੀ ਦਾ ਵਿਚਕਾਰ ਲੱਗਿਆ ਹੋਇਆ, ਕਾਂਗੇ ਵਾਲਾ ਵਿਚਕਾਰ ਹੈ, ਪਰਲੀ ਕੰਨੀ ਤੇ ਗਿੰਨੀ ਹੈ, ਪਰ ਨੰਬਰ ਰੇਡਰ ਦੇ ਕਬਜ਼ੇ ਦੇ ਵਿੱਚ ਹੈ। ਆਓ ਚੱਲਿਆ ਬੁਲਟ ਓਏ ਸੰਧੂਆ, ਬੁਲਟ ਦਾ ਰੱਖਿਆ ਨੰਬਰ ਲਿਆਉਣ ਨੂੰ।
ਆਓ ਬੁਲਟ ਤਾਂ ਰੱਖਿਆ ਨੰਬਰ ਲਿਆਉਣ ਨੂੰ ਮੇਰੇ ਵੀਰੋ। ਇਹ ਹੈ ਹਰਮਨ ਬੁਲਟ, ਖੀਰਾਂਵਾਲ ਦੀ ਧਰਤੀ ਦਾ, ਬਾਬੇ ਤਰਸੇਮ ਸਿੰਘ ਪੰਡਾਲ ਦਾ ਪੋਤਾ, ਦੁਨੀਆ ਤੇ ਛਾਇਆ ਹੋਇਆ ਹੈ। ਪਰ ਦੂਜੇ ਬੰਨੇ ਦੇਖੋ ਬਰਸਾਲਪੁਰੀਆ ਭੇਲੂ ਅੱਜ ਗੌਰਵ ਲੈ ਕੇ ਆਇਆ ਹੋਇਆ।
ਇਹ ਬਰਸਾਲਪੁਰੀਆ 2.5 2.5 ਲੱਖ ਦੇ ਜੱਫੇ ਲਾਉਣ ਵਾਲਾ। ਆ ਕਹਿੰਦੇ ਦਿਆਲਪੁਰੇ ਦੀ ਧਰਤੀ ਦਾ ਕਰਨ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ, ਪਰ ਦੂਜੇ ਪਾਸੇ ਲਵਲੀ ਆ, ਉਹ ਪਰਲੇ ਪਾਸੇ ਤੁਹਾਡਾ ਭਾਈ ਦੱਬ ਲਿਆ ਉਹਨਾਂ ਨੇ। ਇੱਕ ਪਾਸੇ ਗਿੰਨੀ ਹੈ ਮਹਿਮਦ ਵਾਲੀਆ, ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ। ਲੈ ਵੀ ਅਮਰੀਕ ਖੋਸੇ ਕੋਟਲੇ ਵਾਲਿਆ, ਆ ਮਹਿਮਦ ਵਾਲੀਆ ਜੋਤਾ 1000 ਰੁਪਈਆ ਉਹ ਜੱਫੇ ਦਾ ਫੜ ਲੋ ਕਿਰਾ ਮੇਰੇ ਵੀਰੋ ਹਰਪ੍ਰੀਤ ਲੈਣਮੈਨ ਦਾ। ਪੇਲੂ ਬਰਸਾਲਪੁਰੀਏ ਲਈ ਪਹਿਲਾ ਜੱਫਾ ਲੱਗਿਆ 1000 ਦੇ ਮਾਨ ਜਿਹੜੇ। ਆਓ ਕਬੱਡੀ ਪਾ ਕੇ ਆਓ ਕਹਿੰਦੇ ਜੋਤਾ ਮਹਿਮਦ ਵਾਲੀਆ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ। ਚਲੋ ਜਵਾਨਾ ਪਾ ਕਬੱਡੀ, ਬਨੀ ਸਮਾਣੇ ਵਾਲਾ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ।
ਬਨੀ ਸਮਾਣੇ ਵਾਲਾ ਕਬੱਡੀ ਪਾ ਰਿਹਾ ਹੈ। ਕਹਿੰਦੇ ਲਵਲੀ ਖੜਾ ਹੈ। ਮੈਂ ਬਿੱਲੇ ਲਲਤੋਂ ਨਾਲ ਗੱਲਾਂ ਕਰਦਾ ਸੀ ਕਿ ਲਵਲੀ ਦੇ ਦਾ ਪੇਚ ਵੀ ਬਹੁਤ ਸੋਹਣੇ ਐ। ਬਿੱਲਾ ਕਹਿੰਦਾ ਛੋਟਾ, ਇਹ ਛੋਟਾ ਯਾਦਾ ਖੇਡ ਕਬੱਡੀ ਦਾ। ਦੇਖੋ ਆਹ ਮੁੰਡਾ ਹੈ, ਇਹਨੂੰ ਛੋਟਾ ਯਾਦਾ ਕਹਿੰਦੇ ਆ।
ਪਰ ਸਾਹਮਣੇ ਬਣੀ ਸਮਾਣੇ ਵਾਲਾ ਮੇਰੇ ਵੀਰੋ ਨੰਬਰ ਦਾ ਸ਼ਾਨਦਾਰ ਵਾਧਾ ਆਪਣੀ ਟੀਮ ਵਾਸਤੇ ਕਰ ਗਿਆ। ਆਓ ਕਹਿੰਦੇ ਅੰਬਰਸਰੀਆ ਮੁੰਡਾ ਇਸ ਸਮੇਂ ਦਬੁਰਜੀ ਵਾਲਾ ਦੀਪ ਖੇਡ ਮੈਦਾਨ 'ਚ ਅੱਜ ਕੱਲ ਕਹਿੰਦੇ ਵੀ ਦੁਨੀਆ ਦੇ ਲੋਕਾਂ ਤੇ ਰਾਜ ਕਰ ਰਿਹਾ, ਪਰ ਸਾਹਮਣੇ
ਆਓ ਕਹਿੰਦੇ ਮੇਰੇ ਵੀਰੋ ਅਰਸ਼ ਦਾ ਵੀਰ ਹੈ ਅਮਰਤ ਬਰਸਾਲਪੁਰੀਆ, ਜੱਫਾ ਲਾ ਕੇ ਨੰਬਰ ਆਪਣੀ ਟੀਮ ਲਈ ਠੋਕ ਗਿਆ। ਆਓ ਉਹ ਕੀਤੂ ਬੁੱਢਣਪੁਰੀਆ ਕਬੱਡੀ ਪਾਉਣ ਦੇ ਲਈ ਖੰਨੇ ਵਾਲਿਆ ਅੱਗੇ ਵੱਲ ਵਾਧਾ ਹੋਇਆ। ਤੇ ਹੁਣ ਵੇਖਾਂਗੇ ਕਾਂਗੇ ਵਾਲਿਆ ਜੇ ਫਾਈਨਲ ਖੇਡਣਾ, ਮੋਟਰਸਾਈਕਲਾਂ ਤੇ ਜੱਫੇ ਲਾਉਣੇ ਆ ਤਾਂ ਜੱਫਾ ਲਾਉਣਾ ਪੈਣਾ। ਇੱਕ ਪਾਸੇ ਬੱਲੇ ਬੱਲੇ ਹੋ ਗਈ ਮਿੱਤਰੋ, ਇੱਕ ਪਾਸੇ ਕਹਿੰਦੇ ਕੀਤੂ ਹੈ ਤੇ ਦੂਜੇ ਪਾਸੇ ਲਵਲੀ। ਆਓ ਖੜਕਾ ਦੜਕਾ ਮਾਂ ਖੇਡ ਕਬੱਡੀ ਦਾ, ਦੋਨੇ ਮਾਂ ਖੇਡ ਕਬੱਡੀ ਦੇ ਵੱਡੇ ਮੱਲ ਹੈ, ਹੰਦੇ ਥੋੜੀ ਦੂਰ ਨੇ, ਸਮਾਂ ਬੀਤਦਾ ਹੋਇਆ। ਆਓ ਨੰਬਰ ਜਿਹੜਾ ਬੁੱਢਣਪੁਰੀਆ ਕੀਤੂ ਆਪਣੀ ਟੀਮ ਲਈ ਜੁੜ ਗਿਆ। ਖੀਰਾਂ ਵਾਲੀਆ ਬੁਲਟ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ।
ਆਓ ਕਹਿੰਦੇ ਖੀਰਾਂਵਾਲ ਦੀ ਧਰਤੀ ਦਾ ਬੁਲਟ ਮੇਰੇ ਵੀਰੋ, ਆ ਮੁੰਡਾ ਕਹਿੰਦੇ ਗੋਪੀ ਸ਼ੋਕਰ ਮਾਣ ਕਰਦਾ ਗੱਭਰੂ ਤੇ ਪਈ ਹੋਈ ਕਬੱਡੀ ਐ। ਚਾਰ ਜਾਫੀ ਤਿਆਰ, ਇੱਕ ਬੰਨੇ ਏਕਮ ਮੀਰਪੁਰੀ ਐ। ਲਾਲੀ ਆਸਟ੍ਰੇਲੀਆ ਵੱਲੋਂ ਜੇ ਏਕਮ ਜੱਫਾ ਹੁੰਦਾ 1000 ਦਿੱਤਾ ਜਾਣਾ। ਬ੍ਰਿਸਬੇਨ ਤੋਂ ਪੁੱਜਿਆ ਲਾਲੀ ਬਾਈ, ਨਾਲ ਹੈਰੀ ਗਲਬੱਟੀ ਹੈ, 1000 ਦਾ ਮਾਣ ਕਰਨਗੇ। ਪਰ ਸਾਹਮਣੇ ਦੇਖਾਂਗੇ ਕਰਨ ਦਿਆਲਪੁਰੇ ਦੀ ਧਰਤੀ ਦਾ ਇਸ ਸਮੇਂ ਕਬੱਡੀ ਪਰਨ ਵੀ ਕਾਂਗੇ ਵਾਲਿਆ। ਉਹ ਦੁਨੀਆ ਚਾਹੁੰਦੀ ਆ ਕਿ ਅੱਜ ਮਲੇਰ ਕੋਟਲੇ ਵਿੱਚ ਕਬੱਡੀ ਦਾ ਹੱਲਾ ਗੋਲਾ ਹੋ ਜੇ।
ਤੇ ਦੁਨੀਆ
ਵਾਲਿਆ ਤਿਆਰੀ ਫੜ ਲੈ ਗੱਭਰੂਆ।
ਤੇ ਸਵਰਨਿਆ ਦੁਨੀਆ ਚਾਹੁੰਦੀ ਆ, ਪਰ ਬਰਸਾਲਪੁਰ ਵਾਲਿਆਂ ਦਾ ਵੀ ਜੀ ਕਰਦਾ ਕਿ ਅਸੀਂ ਮੋਟਰਸਾਈਕਲਾਂ ਤੇ ਜੱਫੇ ਲਾਈਏ। ਆਓ ਕਬੱਡੀ ਪਾਉਣ ਦੇ ਲਈ ਇੱਕ ਪਾਸੇ ਮੇਰੇ ਵੀਰੋ ਜੋਤਾ ਮਹਿਮਦ ਵਾਲੀਆ ਅੱਗੇ ਵੱਲ ਵਾਧਾ ਹੋਇਆ। ਆਓ ਦੂਜੇ ਪਾਸੇ ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਹੋਣਾ ਸਮਾਂ ਦੱਸੂਗਾ। ਆਓ ਇੱਕ ਮੈਂ ਮੀਰਪੁਰੀਆ, ਇੱਕ ਪਾਸੇ ਜੋਤਾ ਤੇ ਦੂਜੇ ਪਾਸੇ ਇੱਕ ਮੈਂ। ਉਹ ਕਹਿੰਦੇ ਸੁਖਮਣ ਦਾ ਵੀਰ ਹੈ, ਇੱਕ ਪਾਸੇ ਮਹਿਮਦ ਵਾਲੀਆ ਜੋਤਾ, ਆਓ ਮੀਰਪੁਰੀਆ ਇੱਕ ਮੈਂ। ਆਓ ਬੱਲੇ ਬੱਲੇ ਹੋ ਗਈ ਮਿੱਤਰੋ, ਉਹ ਖੜਕਾ ਦੜਕਾ ਕਬੱਡੀ ਦਾ। ਇਹਨਾਂ ਦਾ ਵੀ ਚਿੱਤ ਕਰਦਾ ਕਿ ਅਸੀਂ ਮੋਟਰਸਾਈਕਲਾਂ ਤੇ, ਉਹ ਮੋਟਰਸਾਈਕਲਾਂ ਦੇ ਜੱਫੇ ਲਾਈਏ, ਕਿਉਂਕਿ ਮੋਟਰਸਾਈਕਲ ਸਟੇਜ ਤੋਂ ਖੜੇ ਥੋੜੀ ਕੁ ਦੂਰ ਨੇ, ਪਰ ਉਹਨਾਂ ਕੋਲੇ ਪਹੁੰਚਣਾ ਸੰਧੂਆ ਬਾਹਲਾ ਹੀ ਔਖਾ ਹੈ, ਬਾਹਲਾ ਹੀ ਔਖਾ ਹੈ।
ਦਾ ਕੋਲੇ ਪਹੁੰਚਣਾ ਬੜਾ ਹੀ ਔਖਾ ਮੇਰੇ ਵੀਰੋ। ਕੀ ਕਹਿੰਦੇ ਖੜੇ ਨੇੜੇ ਆ ਪਰ ਪਹੁੰਚਣਾ ਬੜਾ ਔਖਾ, ਸਾਰਾ ਜ਼ੋਰ ਲੱਗ ਜਾਣਾ। ਆ ਇੰਦਰਜੀਤ ਬਨੀਆ ਸਮਾਣੇ ਵਾਲਾ, ਲਾਲੀ ਆਸਟ੍ਰੇਲੀਆ ਵਾਲਿਆ ਹੈਰੀ, ਆ ਤੇਰਾ ਇੱਕ ਜੱਫਾ ਲਾਤਾ ਮੀਰਪੁਰੀਏ ਏਕਮ ਨੇ 1000 ਵਾਲਾ, ਅੱਜ ਤੁਹਾਡਾ 1000 ਫੇਰ ਲਾਤਾ। ਜੇ ਏਕਮ ਜੱਫਾ ਲਾਉਂਦਾ ਲਾਲੀ ਆਸਟ੍ਰੇਲੀਆ, ਹੈਰੀ ਗਲਬੱਟੀ, ਉਹਨਾਂ ਵੱਲੋਂ 1000 ਏਕਮ ਦੇ ਇੱਕ ਜੱਫੇ ਦਾ ਫੇਰ ਦਿੱਤਾ ਜਾਣਾ।
ਲੈ ਵੀ
ਲਓ ਸਾਹਮਣੇ ਦਬੁਰਜੀ ਵਾਲਾ ਦੀਪ ਸਮੇਂ ਕਬੱਡੀ ਪਾਉਣ ਲਈ ਵਧਿਆ ਹੋਇਆ। ਆਓ ਵੇਖੋ ਟੱਕਰ।
1000, 1000, 1000, 1000। ਆਓ ਹੱਥੋਂ ਲੰਘੇ 5-500 ਦੇ ਦੋ ਨੋਟ, ਪਰ ਨੰਬਰ ਰੇਡਰ ਦਾ। ਆਓ ਦਬੁਰਜੀ ਵਾਲੇ ਦੀਪ ਨੇ ਆਪਣੀ ਟੀਮ ਲਈ ਜੋੜ ਦਿੱਤਾ ਹੈ।
ਲਵੀ ਸੰਧੂਆ, ਰਣਜੀਤ ਸ਼ਰਮਾ ਜੀ ਮਾਹੀ ਫੀਡ ਵਾਲੇ ਤੇ ਨਿੰਦਰ ਸਰਪੰਚ ਕਹਿੰਦਾ ਸਦੀ ਹੁਣ ਇੱਕ ਜਫਾ ਤੇਰਾ 1500 ਦਾ, 1500 ਦਾ, ਪਰ ਸਾਹਮਣੇ ਕਾਂਗੇ ਵਾਲਾ,
ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਵਾਲਾ, ਕਾਂਗੇ ਵਾਲਾ, ਉਹ ਕਾਂਗੇ ਵਾਲਾ। ਪਰ ਦੂਜੇ ਪਾਸੇ ਦਿਆਲਪੁਰੀਏ ਦੇ ਪੈਰਾਂ 'ਚ ਭੁਚਾਲ ਸਹਿਕਦੇ ਨੇ। ਅੱਜ ਮੁੰਡਾ ਰੁਕਣ ਦੇ ਮੂਡ 'ਚ ਨਹੀਂ ਹੈਗਾ, ਅੱਜ ਮੁੰਡਾ ਰੁਕਣ ਦੇ ਮੂਡ 'ਚ ਨਹੀਂ ਹੈਗਾ, ਅੱਜ ਮੁੰਡਾ ਰੁਕਣ ਦੇ ਮੂਡ 'ਚ ਨਹੀਂ ਹੈਗਾ। ਨੰਬਰ ਰੇਡਰ ਦਾ, ਸਾਹਮਣੇ ਬੁਲਟ ਖੀਰਾਂ ਵਾਲੀਆ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਪਰਲੀ ਕੰਨੀ ਤੇ ਅਮਰਤ ਖੜਾ, ਉਰਲੇ ਪਾਸੇ ਭੇਲੂ ਖੜਾ, ਉਹ ਬਰਸਾਲਪੁਰੀਆ ਭੇਲੂ ਹੈ, ਪਰ ਆ ਇਹ ਬੁਲਟ ਮੇਰੇ ਵੀਰਿਓ ਮਾਂ ਖੇਡ ਕਬੱਡੀ ਦਾ ਵੱਡਾ ਮੱਲ ਨੰਬਰ ਆਪਣੀ ਟੀਮ ਲਈ ਜੋੜ ਗਿਆ। ਕੀਤੂ ਦੀ ਕਬੱਡੀ।
ਲਓ ਬੁੱਢਣਪੁਰੀਆ ਕੀਤੂ ਮੇਰੇ ਵੀ ਉਸ ਸਮੇਂ ਫੇਰ ਖੇਡ ਮੈਦਾਨ 'ਚ ਵਧਿਆ ਹੋਇਆ ਕਬੱਡੀ ਪਾਉਣ ਦੇ ਲਈ। ਚਾਰ ਜਾਫੀਆਂ ਤੋਂ ਹੁਣ ਦੇਖਾਂਗੇ, ਇੱਕ ਬੰਨੇ ਕਦੇ ਸਦੀ ਆਦਮਬਾਲ ਦੀ ਧਰਤੀ ਦਾ ਆ ਸਦੀ ਹੈ, 1500 ਦਿੱਤਾ ਜਾਊ ਜਫੇ ਦਾ ਰਣਜੀਤ ਸ਼ਰਮਾ ਜੀ ਤੇ ਨਿੰਦਰ ਸਰਪੰਚ ਵੱਲੋਂ। ਦੇਖਾਂਗੇ ਲੱਗੂ ਜਫਾ ਕਿ ਨਹੀਂ, ਪਰ ਨੰਬਰ ਇਸ ਸਮੇਂ ਕੀਤੂ ਮੇਰੇ ਵੀਰੋ ਬੁੱਢਣਪੁਰੀ ਆਪਣੀ ਟੀਮ ਦੇ ਵਾਸਤੇ ਜੋੜ ਗਿਆ।
ਬਾਈ ਵਾਹ। ਆਓ ਕਹਿੰਦੇ
ਇੱਕ ਵੱਡੇ ਮਾਣ ਵਾਲੀ ਗੱਲ ਹੈ ਸੰਧੂਆ, ਅੱਜ ਅਰਸ਼ ਬਰਸਾਲਪੁਰੀਆ ਖੁਦ ਟੀਮ ਨੂੰ ਖਿਡਾ ਰਿਹਾ ਸ਼ੇਰ ਕਹਾਣੀ।
ਆਓ ਕਹਿੰਦੇ ਖੁਦ ਟੀਮ ਨੂੰ ਖਿਡਾ ਰਿਹਾ ਹੈ। ਆਓ ਨੰਬਰ ਜਿਹੜਾ ਇਸ ਵਾਰ ਜੋਤਾ ਮਹਿਮਦ ਵਾਲੀਆ ਆਪਣੀ ਟੀਮ ਲਈ ਜੋੜ ਗਿਆ। ਲਛਮਣ ਸਰੌਦ ਬਾਈ ਕਹਿੰਦਾ ਕਿ ਸਾਨੂੰ ਯਾਰ ਯਾਰੀਆਂ ਨਿਭਾਉਣ ਵਾਲੇ ਚਾਹੀਦੇ, ਔਖੇ ਵੇਲੇ ਯਾਰ ਕੰਮ ਆਉਣ ਵਾਲੇ ਚਾਹੀਦੇ। ਲਛਮਣ ਯਾਰਾਂ ਨਾਲ ਖੜਦਾ ਤੇ ਅੱਜ ਯਾਰ ਨਾਲ ਯਾਰ ਖੜਿਆ। ਵੱਡਾ ਕਬੱਡੀ ਕੱਪ ਤੁਹਾਡੇ ਸਾਹਮਣੇ, ਕਾਂਗੇ ਵਾਲਾ ਗੁਰਵਿੰਦਰ ਤੇ ਦੂਜੇ ਪਾਸੇ ਸਮਾਣੇ ਵਾਲਾ ਬਣੀ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ। ਆਓ ਚੱਲਿਆ ਕਹਿੰਦੇ ਪੱਬਾਂ ਤੇ ਨੱਚਦਾ ਐਕਸ਼ਨ ਬੁਆਏ, ਆਓ ਤੁਬਰਜੀ ਵਾਲਾ ਦੀਪ ਅੰਬਰਸਰੀਆ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਕਿ ਅੰਬਰਸਰੀਏ ਮੁੰਡਿਆ ਓਏ ਕੱਚੀਆਂ ਕਲੀਆਂ ਨਾ ਤੋੜ, ਆਓ ਤੇਰੇ ਮਿੱਠੜੇ ਨੇ ਬੋਲ। ਨੰਬਰ ਜਿਹੜਾ ਰੇਡਰ।
ਆ ਤੇਰੇ ਮਿੱਠੜੇ ਦੇ ਬੋਲ ਸੰਧੂਆ ਕਹਿੰਦਾ 4 ਵੱਜ ਗਿਆ, ਘਰੇ ਜਾਂਦੇ ਆ, ਪਰ ਹੌਸਲੇ ਦੇਖੋ ਆ ਗੱਭਰੂ ਦੀ ਸਿੱਤ ਬਣਦੀ ਵੀ 4 ਵਜੇ ਘਰੇ ਜਾ ਕੇ ਪੈਣਾ ਤੇ ਦੂਜੇ ਦਿਨ ਫੇਰ ਖੇਡ ਕੱਪ ਤੇ ਆਉਣਾ ਖੇਡਣ ਲਈ। ਨਿੰਦਰ ਸ਼ਰਮਾ ਜੀ, ਨਿੰਦਰ ਸਾਡਾ ਵੀਰ ਸਰਪੰਚ ਤੇ ਮਾਹੀ ਫੀਡ ਵਾਲੇ ਰਣਜੀਤ ਸ਼ਰਮੇ ਵੱਲੋਂ 2000 ਦਾ ਆ ਇੱਕ ਜੱਫਾ ਜਿਹੜਾ ਇਹ ਸਦੀ ਹੈ। ਰਣਜੀਤ ਸ਼ਰਮੇ ਦਾ ਚੇਲਾ ਲਾ ਤਕੜਾ ਜੱਫਾ ਬੱਲੇ ਬੱਲੇ ਕਰਵਾ ਗਿਆ। ਔਰ ਦੂਸਰੇ ਬੰਨੇ ਦੇਖਾਂਗੇ ਬਾਬੇ ਤਰਸੇਮ ਭੰਡਾਲ ਦਾ ਪੋਤਾ ਸੰਧੂਆ।
ਲੈ ਵੀ ਸੰਭਲ ਕੇ ਬੁਲਟਾ ਕਬੱਡੀ ਪਾਈਓ, ਮੈਨੂੰ ਬਰਸਾਲਪੁਰੀਏ ਹਰਖੇ ਲੱਗਦੇ ਨੇ, ਮੈਨੂੰ ਹਰਖੇ ਲੱਗਦੇ ਆ। ਇੱਕ ਪਾਸੇ ਮੀਰਪੁਰੀਆ, ਇੱਕ ਮੈਂ ਪਟਾਕੇ ਹੀ ਮਾਰਦਾ ਆਉਂਦਾ। ਬੁਲਟ ਕਿੱਥੇ ਦਬਦਾ? ਆਓ ਘੁੰਮਣ ਘਮਾਉਣ ਨੂੰ ਤਾਂ ਥਾਰ ਰੱਖੀ ਆ, ਬੁਲਟ ਤਾਂ ਰੱਖਿਆ ਨੰਬਰ ਲਿਆਉਣ ਨੂੰ। ਆਹ ਵੇਖੋ ਤੁਹਾਡੇ ਸਾਹਮਣੇ ਨੰਬਰ ਜਿਹੜਾ ਬੁਲਟ ਖੀਰਾ ਵਾਲੀਆ ਆਪਣੀ ਟੀਮ ਲਈ ਜੋੜ ਗਿਆ। 10.5 ਤੇ 13 ਸਵਰਨਿਆ ਖੇਡ ਕਹਾਣੀ।
ਲਓ ਕਿਤੇ ਪਾਸਾ ਪਲਟਦਾ ਲੱਗਦਾ ਮੈਚ ਦਾ। ਗੋਗੀ ਅਮਰਗੜ੍ਹ, ਡਿੰਪਲ ਅਮਰਗੜ੍ਹ ਵਾਰਸ ਪੰਜਾਬ ਦੇ ਵਿਸ਼ੇਸ਼ ਤੌਰ ਤੇ ਭਰਾ ਸਾਡਾ ਪੁੱਜਾ, ਧੰਨਵਾਦ ਵੀ ਗੋਗੀ। ਆਓ ਦੇਖ ਟੱਕਰ ਸਿਰੇ ਦੀ ਹੋਣੀ ਹੈ, ਆਹ ਮੈਚ ਆਹ ਸਿਰੇ ਦਾ ਹੋਣਾ, ਆਹ ਮੁਕਾਬਲਾ, ਆਹ ਨੰਬਰ।
ਤੇ ਦਿਲਬਰ ਕਹਿੰਦਾ ਡਬਲ ਟੱਚ ਹੈ। ਨੰਬਰ ਜਿਹੜਾ ਰੇਡਰ ਦੇ ਕਬਜ਼ੇ ਦੇ ਵਿੱਚ ਹੈ। ਰੀਪਲੇ ਆ ਰੀਪਲੇ ਦੀ ਮੰਗ ਹੋਈ ਹੈ, ਆਓ ਰੀਪਲੇ ਦੀ ਮੰਗ ਹੋਈ ਹੈ। ਮਹਿਮਦ ਵਾਲੀਆ ਜੋਤਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਝੁਕਿਆ ਤੇ ਦੂਜੇ ਪਾਸੇ ਚਾਰਾਂ ਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ। ਆਹ ਬਰਸਾਲਪੁਰੀਆ ਭੇਲੂ ਹੈ, ਇਹਨੇ ਭਾਮ ਦੀ ਧਰਤੀ ਤੇ ਅੱਜ ਤੋਂ 4-5 ਸਾਲ ਪਹਿਲਾਂ ਆਓ ਮੇਰੇ ਵੀਰੋ 2.5 ਲੱਖ ਦਾ ਜੱਫਾ ਮੇਰੇ ਅੱਖਾਂ ਦੇ ਸਾਹਮਣੇ ਲਾਇਆ ਸੀਗਾ। ਆਓ ਦੁਆਬੇ ਦੇ ਵਿੱਚ ਗਿਣ ਕੇ ਪੈਸੇ ਦਿੱਤੇ ਸੀ ਕਲੱਬ ਵਾਲਿਆਂ ਨੇ ਮੁੰਡੇ ਨੂੰ, ਤੁਹਾਡੇ ਸਾਹਮਣੇ ਤਕੜਾ ਜੱਫਾ ਲਾ ਗਿਆ।
ਇਹ ਭੇਲੂ ਹੈ ਬਰਸਾਲਪੁਰੀਆ ਮੇਰੇ ਵੀਰੋ, ਕੱਦ ਛੋਟਾ ਹੈ, ਵਜਨ ਥੋੜਾ ਹੈ, ਪਰ ਕਿਤੇ ਪੰਜਾਬ ਦੇ ਵੱਡੇ ਵੱਡੇ ਮੇਲਿਆਂ ਤੇ ਬਹੁਤ ਲੰਮੇ ਤੋਂ ਲੰਮੇ ਸਮੇਂ ਤੋਂ ਛਾਇਆ ਹੋਇਆ ਹੈ। ਤੇ ਇੱਧਰ ਇੰਦਰਜੀਤ ਬਲੀ ਸਮਾਣੇ ਵਾਲਾ ਔਰ ਦੂਸਰੇ ਬੰਨੇ ਗਿੰਨੀ ਮਹਿਮਦਵਾਲ ਦੀ।
ਤੇ ਸਵਰਨੇ ਨੇ ਆਖਿਆ ਕਿ ਗਿੰਨੀ ਛੋਟਾ ਜਾਂਦਾ ਹੈ ਤੇ ਮੈਂ ਕਹਿੰਦਾ ਕਿ ਬਨੀ ਛੋਟਾ ਫਿੱਡੂ ਹੈ, ਬਲਵਿੰਦਰ ਫਿੱਡੂ ਹੈ ਛੋਟਾ ਸਵਰਨਿਆ, ਇਹਦੇ 'ਚ ਵੀ ਜ਼ੋਰ ਵਾਲਾ ਹੈ। ਆ ਇੱਕ ਪਾਸੇ ਵੇਖਾਂਗੇ ਅਮਰਤ ਬਰਸਾਲਪੁਰੀਆ, ਪਰ ਦੂਜੇ ਪਾਸੇ ਦੀਪ ਦਬੁਰਜੀ ਵਾਲਾ ਨੰਬਰ ਆਪਣੀ ਟੀਮ ਲਈ ਜੋੜ ਗਿਆ। ਚਲੋ ਇਹ ਗੱਭਰੂਆ ਪਾ ਕਬੱਡੀ। ਕਰਨ ਦਿਆਲਪੁਰੀਆ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵੱਧ ਚੁੱਕਿਆ ਹੈ। ਕਾਂਗੇ ਵਾਲਾ ਗੁਰਵਿੰਦਰ ਟੇਢਾ ਟੇਢਾ ਵੇਖਦਾ ਹੈ, ਲਵਲੀ ਟੇਢਾ ਟੇਢਾ ਵੇਖਦਾ ਹੈ। ਆਓ ਵੇਖਾਂਗੇ ਸਨੀ ਆਦਮਪਾਲ ਦੀ ਧਰਤੀ ਦਾ ਮੇਰੇ ਵੀਰੋ 1500 ਦਾ ਜੱਫਾ ਹੋਣਾ ਹੈ। ਰਣਜੀਤ ਸ਼ਰਮਾ ਜੀ ਮਾਹੀ ਤੇ ਬਾਬਾ ਫੀਡ ਵਾਲੇ, ਉਹਨਾਂ ਵੱਲੋਂ ਮੇਰੇ ਵੀਰੋ ਹਰ ਇੱਕ ਜੱਫਾ ਸਨੀ ਆਦਮਪਾਲ ਦਾ 1500 ਦਾ ਹੋਣਾ ਹੈ। ਬੁਲਟ ਖੀਰਾਂ ਵਾਲੀ ਆ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਸਵਰਨਿਆ, ਛੇੜ ਕਹਾਣੀ।
ਆਓ ਬੁਲਟ ਹੈ ਕਹਿੰਦੇ ਖੀਰਾਂਵਾਲ ਦੀ ਧਰਤੀ ਦਾ ਮੇਰੇ ਵੀਰੋ, ਕੋਈ ਬੁਲਟ ਹੈ, ਕੋਈ ਅੰਬ ਹੈ, ਕੋਈ ਘੋੜਾ ਹੈ ਮੇਰੇ ਵੀਰੋ, ਕੋਈ ਚੇਤਕ ਹੈ, ਕੋਈ ਉੱਡਣਾ ਸੱਪ ਖੇਡ ਕਬੱਡੀ ਦਾ। ਆ ਬੁਲਟ ਮੇਰੇ ਵੀਰੋ ਸਮੇਂ ਹਰਮਨ ਨਾਗਪੁਰੂ ਦਾ। ਆਓ ਦੇਖਾਂਗੇ ਸਾਹਮਣੇ ਆ ਭੇਲੂ ਹੈ ਅੱਜ ਤੇ
ਪੁੱਠੇ ਕਰੀ ਜਾਂਦਾ ਹੈ।
ਆਓ ਬੁਲਟ, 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 ਬੁਲਟ।
ਦੁੱਗ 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 ਠਾ। ਆਓ ਬੁਲਟ, ਬੁਲਟ।
ਆਓ ਕਹਿੰਦੇ ਪੜਾਕੇ ਮਾਰ ਗਿਆ ਬੁਲਟ, ਆ ਪੜਾਕੇ ਪਵਾ ਗਿਆ ਬੁਲਟ ਮੇਰੇ ਵੀਰੋ। ਨੰਬਰ ਉਧਰ ਬਣੀ।
ਜਿਹੜਾ ਰੀਪਲੇ ਵਾਲਾ ਨੰਬਰ ਸੀ ਉਹ ਬਰਸਾਲਪੁਰ ਦੀ ਟੀਮ ਨੂੰ ਦਿੱਤਾ ਗਿਆ ਹੈ। ਜਿਹੜਾ ਰੀਪਲੇ ਵਾਲਾ ਨੰਬਰ ਸੀ ਉਹ ਬਰਸਾਲਪੁਰ ਦੀ। ਲక్ష్ਮਣ ਸਰੌਦ ਸੰਧੂਆ ਖੁਸ਼ ਹੈ ਪੂਰਾ ਅੱਜ, ਯਾਰਾਂ ਬੇਲੀਆਂ ਨਾਲ ਹਰਦੀਪ ਝੂੰਦਾ ਹੋਰੀ ਭੰਗੜਾ ਪਾਉਂਦੇ ਫਿਰਦੇ ਐ। ਮਹਿਮਦ ਵਾਲੀਆ ਜੋਤਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ, ਪੈਰ ਬਾਰਡਰੋਂ ਪਾਰ ਹੋਣ ਦੇ ਇਸ਼ਾਰੇ। ਨੰਬਰ ਜਿਹੜਾ ਰੇਡਰ ਦੇ ਕਬਜ਼ੇ ਦੇ ਵਿੱਚ ਹੈ, ਜੋਤੇ ਦੇ ਕਬਜ਼ੇ ਦੇ ਵਿੱਚ ਹੈ। ਆਓ ਚੱਲਿਆ ਸੰਧੂਆ, ਬਾਖੇੜ ਕਬੱਡੀ ਦਾ ਬੱਬਰ ਸ਼ੇਰ। ਆਓ ਜੀ।
ਹੋ ਕਦੇ ਬਦੀ ਸਮਾਣੇ ਵਾਲਾ ਨਵੀਂ ਕਬੱਡੀ ਪ੍ਰੇਮੀਓ, ਤੁਹਾਡਾ ਸਾਰਿਆਂ ਦਾ ਕੱਲੇ ਕੱਲੇ ਭਰਾ ਦਾ ਇੱਥੇ ਪੁੱਜਣ ਤੇ ਧੰਨਵਾਦ ਹੈ। ਆ ਮੇਰੇ ਨਾਲ ਲక్ష్ਮਣ ਸਰੌਦ ਵਾਲਾ ਖੜਾ ਹੈ, ਜਿਹਨੇ ਸਾਰੀਆਂ ਰੌਣਕਾਂ ਲਾਈਆਂ ਨੇ। ਜਿਹੜੇ ਜਿਹੜੇ ਲక్ష్ਮਣ ਨੂੰ ਪਿਆਰ ਕਰਦੇ, ਇੱਕ ਤਾੜੀ ਮਾਰ ਕੇ ਦੱਸੋ ਯਾਰਾ।
ਤੇ ਲਛਮਣਾ ਤਾੜੀ ਵੱਜੀ ਤੇ ਨਾਲ ਲਲਕਾਰਾ ਵੀ ਛੱਡਿਆ। ਦਰਸ਼ਕਾਂ ਨੇ ਪਿਆਰ ਦਿੱਤਾ ਹੈ, ਸਤਿਕਾਰ ਦਿੱਤਾ ਹੈ। ਲਛਮਣ ਬਾਈ ਕਹਿੰਦਾ ਹੁੰਦਾ ਹੈ ਕਿ ਇੱਕ ਪਾਸੇ ਕਾਂਗੇ ਵਾਲਾ ਤੇ ਦੂਜੇ ਪਾਸੇ ਸਮਾਣੇ ਵਾਲਾ। ਉਹ ਕਹਿੰਦਾ ਮੈਂ ਵੀ ਹਾਥੀਆਂ ਨੂੰ ਬੱਸ ਦੇ ਵਿੱਚ ਕਰਨਾ ਜਾਣਦਾ ਸੰਧੂਆ, ਮੈਂ ਵੀ ਹਾਥੀਆਂ ਨੂੰ
ਹਾਥੀਆਂ ਨੂੰ ਆ ਬੱਸ ਦੇ ਵਿੱਚ ਕਰਨਾ ਜਾਣਦਾ। ਇਹਨੂੰ ਕਹਿੰਦੇ ਆ ਕਿ ਜ਼ੋਰ ਤੇ ਜ਼ਬਾਨੀ ਯਾਰੋ ਉਮਰਾਂ ਦੀ ਖੇਡ ਹੈ। ਇਹਦੇ ਵਿੱਚ ਹੁੰਦਾ ਕਹਿੰਦੇ ਆਹ ਸਾਨ੍ਹਾਂ ਵਾਲਾ ਭੇੜ ਹੈ, ਇਹਦੇ ਵਿੱਚ ਹੁੰਦਾ ਕਹਿੰਦੇ ਸਾਨ੍ਹਾਂ ਵਾਲਾ ਭੇੜ ਹੈ। ਲਓ ਸਾਨ੍ਹਾਂ ਦੀਆਂ ਟੱਕਰਾਂ, ਮਲੇਰਕੋਟਲੇ ਦੀ ਧਰਤੀ ਦਾ। ਆਹ ਭਾਵੇਂ ਦਬੁਰਜੀ ਵਾਲਿਆ।
ਉਹ ਕਹਿੰਦੇ 15.5 ਤੇ 18। ਆਓ ਸਕੋਰ ਬੋਰਡ ਤੇ ਅੰਕ ਨੇ ਜਿਹੜੇ 15.5 ਤੇ 18। ਹਾਲੇ ਤਾਂ ਕੁਝ ਵੀ ਹੋ ਸਕਦਾ ਹੈ, ਹਾਲੇ ਤਾਂ ਤੀਰ ਕਮਾਨ 'ਚ ਹੈ, ਕੁਝ ਵੀ ਹੋ ਸਕਦਾ ਹੈ, ਹਾਲੇ ਤਾਂ ਯਾਰ ਮੈਦਾਨ 'ਚ ਆ। ਓਏ ਆਦਮ ਵਾਲੀਆ, ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਰਣਜੀਤ ਸ਼ਰਮਾ ਜੀ ਮਾਹੀ ਫੀਡ ਵਾਲਿਆਂ ਦਾ 1500 ਦਾ ਜੱਫਾ। ਇੱਕ ਪਾਸੇ ਕਰਨ ਦਿਆਲਪੁਰੀਆ ਤੇ ਦੂਜੇ ਪਾਸੇ ਸਨੀ ਆਦਮ ਵਾਲੀਆ ਮੇਰੇ ਵੀਰੋ। ਉਹ ਖੜਕਾ ਦੜਕਾ ਕਬੱਡੀ ਦਾ, ਹੰਦੇ ਦੂਰ ਨੇ, ਸਮਾਂ ਬੀਤਦਾ ਹੋਇਆ। ਉਹ ਬੱਲੇ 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 ਹੋ ਗਈ ਮਿੱਤਰੋ, ਹੋ ਗਈ ਮਿੱਤਰੋ।
ਆਓ ਸਿਰਾ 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 ਹੋ ਗਿਆ ਰਣਜੀਤ ਸ਼ਰਮਾ ਜੀ। ਨਿੰਦਰ ਬਾਈ, 2000 ਦਾ ਜੱਫਾ। ਆਓ ਸਾਹਮਣੇ ਦੇਖਾਂਗੇ ਜੋਤਾ ਮਹਿਮਦਵਾਲ ਦੀ ਧਰਤੀ ਦਾ, ਹੁਣ ਪੜਾਕੇ ਜੇ ਪਵਾ ਦਈਏ। ਆਓ ਦੇਖੋ ਟੱਕਰ ਇੱਧਰ, ਵਾਹ ਓਏ ਗੱਭਰੂਆ। ਆ ਜੋਤਾ।
17.5 ਤੇ 18, ਅੱਧੇ ਨੰਬਰ ਤੇ ਗਰਾਰੀ ਅੜ ਗਈ। 17.5 ਤੇ 18 ਮੇਰੇ ਵੀਰੋ। ਸਾਹਮਣੇ ਕਬੱਡੀ ਪਾਉਣ ਦੇ ਲਈ ਮੇਰੇ ਵੀਰੋ ਇੱਕ ਪਾਸੇ ਕੀਤੂ ਹੈ ਬੁੱਢਣਪੁਰੀਆ ਤੇ ਦੂਜੇ ਪਾਸੇ ਗਿੰਨੀ ਮਹਿਮਦ ਵਾਲੀਆ। ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਉਹ ਵੇਖਾਂਗੇ ਮੈਚ ਦਾ ਪਾਸਾ ਪਲਟਦਾ, ਇਹਨੂੰ ਕਹਿੰਦੇ ਆ ਮੈਚ ਦਾ ਪਾਸਾ ਪਲਟਣਾ। ਇੱਕ ਪਾਸੇ ਮਹਿਮਦ ਵਾਲੀਆ ਗਿੰਨੀ ਹੈ ਤੇ ਦੂਜੇ ਪਾਸੇ ਆਓ ਬੁੱਢਣਪੁਰੀਆ ਕੀਤੂ ਹੈ। 18.5 ਤੇ 18, ਅੱਧੇ ਨੰਬਰ ਤੇ ਗਰਾਰੀ ਫੇਰ ਅੜ ਗਈ।
ਇਹਨੂੰ ਕਹਿੰਦੇ ਨੇ ਮੈਚ ਦਾ ਪਾਸਾ ਪਲਟਣਾ। ਆ ਮਲੇਰਕੋਟਲਾ ਨੱਚ ਪਿਆ ਸਾਰਾ। ਲੈ ਵੀ ਲਛਮਣ ਸਰੌਦ, ਹੁਣ ਪਰਾਂ ਹੋ ਜਾਓ, ਫਿਕਰ ਛੱਡ ਦਿਓ। ਆ ਮੈਚ ਬਹੁਤ ਤਕੜਾ ਹੈ, ਹੁਣ ਕੁਝ ਵੀ ਹੋ ਸਕਦਾ ਹੈ ਕਿ ਹਾਲੇ ਤਾਂ ਯਾਰ ਮੈਦਾਨ 'ਚ ਹੈ, ਕੁਝ ਵੀ ਹੋ ਸਕਦਾ, ਹਾਲੇ ਤਾਂ ਤੀਰ ਕਮਾਨ 'ਚ ਹੈ, ਕੁਝ ਵੀ ਹੋ ਸਕਦਾ
ਸਾਡੇ ਪਰਮ ਵਿਰਕ ਰੁੜਕਾ, ਦਿਲਬਰ ਖਾਨ ਮੋਹਾਲੀ, ਲਛਮਣ ਸਰੌਤ ਠੇਕੇਦਾਰ, ਸਾਡੇ ਦੀਪ ਦਵਿੰਦਰ ਬਾਈ, ਉਹਨਾਂ ਵੱਲੋਂ ਵੱਡੇ ਮਾਣ।
ਇਧਰ ਟੱਕਰ ਦੇਖੋ।
ਵੱਡੇ ਮਾਣ, ਵੱਡੇ
ਟੱਕਰ, ਟੱਕਰ, ਟੱਕਰ ਸਨੀ ਔਰ ਦੂਸਰੇ ਬੰਨੇ ਕਰਨ, ਆ ਸਨੀ ਤੇ ਕਰਨ, ਆ ਸਨੀ ਤੇ ਕਰਨ।
ਲੈ ਵੀ ਗਿੰਨੀ।
ਆ ਸਨੀ।
1000 ਰੁਪਇਆ ਫੜ ਲਓ ਆ ਗਿੰਨੀ ਦਾ।
ਆ ਗਿੰਨੀ ਦੇ ਜੱਫੇ ਦਾ 1000 ਰੁਪਿਆ ਫੜ ਲਓ। ਇਹ 1000 ਰੁਪਿਆ।
ਆ ਪਲਟ ਗਿਆ ਮੈਚ।
ਹੈਲੋ, ਗਿੰਨੀ ਨੂੰ 1000 ਰੁਪਿਆ ਪਰਮ ਬਿਰਕ ਰੁੜਕਾ, ਬਾਈ ਦਿਲਬਰ ਖਾਨ ਮਹੋਲੀ, ਲక్ష్ਮਣ ਸਰੌਦ ਤੇ ਨਾਲ ਬਾਈ ਦੀਪਿੰਦਰ ਠੇਕੇਦਾਰ, ਉਹਨਾਂ ਵੱਲੋਂ 1000 ਦੇ ਦਿੱਤਾ ਗਿਆ ਹੈ। ਮੈਚ ਦੇ ਪਾਸੇ ਐ ਪੱਟਦੇ ਨੇ ਖੋਸੇ ਕੋਟਲੇ ਵਾਲਿਆ, ਇਹ ਮਲੇਰਕੋਟਲੇ ਦੀ ਧਰਤੀ ਹੈ, ਇੱਥੇ ਕੁਝ ਵੀ ਹੋ ਸਕਦਾ ਹੈ, ਇੱਥੇ ਕੁਝ।